ਚਾਹੀਦਾ ਹੈ। ਸ਼੍ਰੀਮਾਨ ਭਾਈ ਗੁਰਦਾਸ ਜੀ ਹੋਰਾਂ ਨੇ ਤਿੰਨ ਉਦਾਹਰਨਾਂ ਦਿੱਤੀਆਂ ਸਨ ਸਿਦਕ ਲਈ। ਇਹ ਨਹੀਂ ਵੀ ਅੱਜ ਅਰਦਾਸ ਕੀਤੀ ਏ, ਜੇ ਪੂਰੀ ਨਹੀਂ ਹੋਈ, ਪਹਿਲੀ ਗੱਲ ਕਰਦਿਆਂ ਹੋਏ ਡੱਕੋ ਡੋਲੇ ਖਾਈ ਜਾਣ। ਗਿਆਨੀ ਹਰਬੰਸ ਸਿੰਘ ਹੋਰਾਂ ਨੇ ਇੱਕ ਸ਼ਬਦ ਕਿਹਾ, ਰਘਬੀਰ ਸਿੰਘ ਬੀਰ ਹੋਰਾਂ ਨੇ ਇੱਕ ਅਰਦਾਸ ਸ਼ਕਤੀ ਕਿਤਾਬ ਲਿਖੀ ਸੀ ਬਹੁਤ ਸਮਾਂ ਪਹਿਲਾਂ। ਕਹਿੰਦੇ ਨੇ ਕਿਸੇ ਇਲਾਕੇ ਵਿੱਚ ਕਾਲ ਪੈ ਗਿਆ, ਮੀਂਹ ਨਹੀਂ, ਤੇ ਚਾਰ ਚੁਫੇਰੇ ਹਾਹਾਕਾਰ ਮਚ ਗਈ। ਤੇ ਕਿਸੇ ਦਾਨੇ ਨੇ ਕਿਹਾ ਵੀ ਪਿੰਡ ਦੇ ਚੌਧਰੀ ਨੂੰ ਕਿ ਸਾਰੇ ਲੋਕ ਇਕੱਠੇ ਹੋਵੋ ਤੇ ਉਸ ਰੱਬ ਦੇ ਚਰਨਾਂ ਵਿੱਚ ਇੱਕ ਬੇਨਤੀ ਕਰੋ ਕਿ ਮੀਂਹ ਪੈ ਜਾਏ। ਦਿਨ ਮੁਕਰਰ ਕੀਤਾ ਗਿਆ, ਪਿੰਡ ਦੇ ਲੋਕ ਤੁਰੇ, ਪਿੰਡ ਤੋਂ ਬਾਹਰ ਜਾ ਕੇ ਜਿਹੜੀ ਥਾਂ ਮੁਕਰਰ ਕੀਤੀ ਸੀ, ਜਦੋਂ ਉੱਥੇ ਅਰਦਾਸ ਲਈ ਪਹੁੰਚੇ ਤੇ ਸਾਹਮਣੇ ਇੱਕ ਫਕੀਰ ਲੰਘਿਆ। ਉਹਨੇ ਤੱਕਿਆ, ਜਦੋਂ ਚੌਧਰੀ ਅਰਦਾਸ ਕਰਨ ਲਈ ਖਲੋਤਾ ਤੇ ਉਹ ਫਕੀਰ ਪੁੱਛਦਾ ਹੈ, ਤੁਸੀਂ ਸਾਰਾ ਪਿੰਡ ਇਕੱਠਾ ਹੋ ਕੇ ਕੀ ਕਰਨ ਆਏ ਹੋ? ਤੇ ਅੱਗੋਂ ਉੱਤਰ ਦਿੱਤਾ ਕਿ ਮੀਂਹ ਵਾਸਤੇ ਅਰਦਾਸ ਕਰਨ। ਤੇ ਫਕੀਰ ਖਿੜਖੜਾ ਕੇ ਹੱਸ ਪਿਆ, ਕਹਿਣ ਲੱਗਾ ਝੂਠ ਬੋਲਦੇ ਹੋ ਤੁਸੀਂ, ਅਰਦਾਸ ਕਰਨ ਨਹੀਂ ਆਏ। ਕਹਿੰਦਾ ਵੀ ਕਿਉਂ, ਦੇਖ ਸਾਰਾ ਪਿੰਡ ਇਕੱਠੇ ਹੋਏ ਆ। ਕਹਿਣ ਲੱਗੇ ਅਰਦਾਸ ਮੀਂਹ ਲਈ ਕਰਨ ਆਇਓ ਤੇ ਛਤਰੀਆਂ ਕਿੱਥੇ ਜੇ? ਉਹਨਾਂ ਕਿਹਾ, ਕਹਿਣ ਲੱਗੇ ਮੀਂਹ ਕੋਈ ਪੈ ਜਾਣਾ? ਉਹ ਕਹਿੰਦਾ ਫਿਰ ਇਹ ਅਰਦਾਸ ਵੀ ਨਹੀਂ ਸੁਣੀ ਜਾਣੀ, ਜੇ ਪਹਿਲਾਂ ਹੀ ਮਨ ਡੱਕੋ ਡੋਲੇ ਖਾਂਦਾ ਪਿਆ ਵੀ ਅਜੇ ਕੀ ਪਤਾ ਮੀਂਹ ਪੈਣਾ ਕਿ ਨਹੀਂ। ਕਹਿੰਦਾ ਜੇ ਸਿਦਕ ਹੁੰਦਾ ਤੇ ਘਰੋਂ ਛਤਰੀਆਂ ਲੈ ਕੇ ਆਉਂਦੇ, ਸਾਡੀ ਪੁਕਾਰ ਸੁਣੀ ਗਈ ਤੇ ਮੀਂਹ ਜ਼ਰੂਰ ਪਏਗਾ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਸਿਦਕ ਰੱਖੀ। ਤੇ ਭਾਈ ਗੁਰਦਾਸ ਨੇ ਕਿਹਾ, ਕਹਿਣ ਲੱਗੇ ਤਿੰਨ ਗੱਲਾਂ ਅਰਦਾਸ ਵਿੱਚ ਚੇਤੇ ਰੱਖੀ। ਜਦੋਂ ਅਰਦਾਸ ਕਰਨਾ ਹੈ, ਪਹਿਲੀ ਗੱਲ ਭਿਖਾਰੀ ਵਾਲਾ ਸਿਦਕ ਤੇਰੇ ਕੋਲ ਹੋਵੇ, ਦੂਜੀ ਗੱਲ ਘਰ ਵਿੱਚ ਬੱਝੇ ਹੋਏ ਕੁੱਤੇ ਵਰਗਾ ਸਿਦਕ ਹੋਵੇ, ਜੇ ਸਾਈਂ ਦੇ ਚਰਨਾਂ ਵਿੱਚ ਅਰਦਾਸ ਕਰਨਾ ਹੈ ਤੇ ਗੁਰਮੁਖਾ ਪੈਰਾਂ ਵਿੱਚ ਪਾਈ ਹੋਈ ਜੁੱਤੀ ਵਰਗਾ ਸਿਦਕ ਹੋਵੇ। ਪੁੱਛਿਆ ਮਹਾਰਾਜ ਇਹਦਾ ਅਰਦਾਸ ਨਾਲ ਕੀ ਸੰਬੰਧ? ਭਾਈ ਗੁਰਦਾਸ ਕਹਿੰਦੇ ਨੇ ਭਿਖਾਰੀ ਦਾ ਸਿਦਕ ਕਦੀ ਤੱਕੇ? ਉਹ ਰੋਜ਼ ਸੂਰਜ ਚੜ੍ਹਦਾ ਹੈ ਤੇ ਗਲ ਵਿੱਚ ਝੋਲੀ ਪਾ ਕੇ ਪਿੰਡਾਂ ਵਿੱਚ ਮੰਗਣ ਤੁਰਦਾ ਹੈ। ਪਤਾ ਨਹੀਂ ਕਿੰਨੀਆਂ ਕੁ ਕਬੋਲ, ਕਿੰਨੀਆਂ ਕੁ ਗਾਲਾਂ, ਕਿੰਨੇ ਕੁ ਅਪਸ਼ਬਦ ਉਹਨੂੰ ਸੁਣਨੇ ਪੈਂਦੇ ਨੇ, ਪਰ ਕਦੀ ਭਿਖਾਰੀ ਨੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਝੋਲੀ ਲਾਹ ਦੇਣੀ ਏ, ਮੈਂ ਮੰਗਣ ਨਹੀਂ ਜਾਣਾ, ਮੈਂ ਭਿਖਾਰੀ ਨਹੀਂ ਬਣਨਾ। ਕਹਿਣ ਲੱਗੇ ਭਾਈ ਗੁਰਦਾਸ ਕਿ ਜੇ ਮੰਗਣ ਤੁਰਿਆ ਤੇ ਭਿਖਾਰੀ ਤੋਂ ਸਿੱਖ, ਜੋ ਮਰਜ਼ੀ ਸੰਸਾਰ ਕਹੇ, ਪਰ ਉਹ ਸਿਦਕ ਵਾਲੇ ਨੇ ਬੂਹੇ ਅੱਗੇ ਜਾ ਕੇ ਸੱਦ ਜ਼ਰੂਰ ਦੇਣੀ। ਕਹਿੰਦੇ ਨੇ ਘਰ ਵਿੱਚ ਕੁੱਤਾ ਰੱਖੇ, ਉਹਦਾ ਸਿਦਕ ਤੱਕੇ ਜਿਹੜਾ ਪਾਲਤੂ ਕੁੱਤਾ ਹੈ, ਭਾਵੇਂ ਉਹਨੂੰ ਕੋਈ ਠੋਕਰਾਂ ਮਾਰੇ, ਭਾਵੇਂ ਉਹਨੂੰ ਕੋਈ ਆਪਣੇ ਵੱਲੋਂ ਸ਼ਬਦ ਵੀ ਭੈੜੇ ਵਰਤੇ, ਉਹ ਠੋਕਰਾਂ ਖਾ ਕੇ ਵੀ ਤੇਰੇ ਬੂਹੇ ਦਾ ਦਰ, ਤੇਰਾ ਘਰ ਨਹੀਂ ਛੱਡਦਾ ਪਿਆ। ਤੇ ਇੱਕ ਦਿਨ ਬੂਹਾ ਖੋਲ ਕੇ ਦਰ ਤੇ ਬੈਠੇ ਕੁੱਤੇ ਨੂੰ ਵੀ ਥਾਂ ਮਿਲ ਜਾਂਦੀ ਏ। ਜੇ ਸਿਦਕ ਦੀ ਜਾਚ ਸਿੱਖਣੀ ਆ ਤੇ ਅਰਦਾਸ ਕਰਨ ਲੱਗਿਆ ਕੂਕਰ ਤੋਂ ਸਿੱਖੀ। ਦੇਖੋ ਗੁਰੂ ਹਰਗੋਬਿੰਦ ਸਾਹਿਬ ਦਾ ਜੀਵਨ ਅੱਗੇ ਆਉਣਾ, ਤੇ ਯਤਨ ਇਹ ਕੀਤਾ ਵੀ ਗੁਰੂ ਸਾਹਿਬਾਨਾਂ ਦਾ ਸੰਖੇਪ ਜਿਹਾ ਇਤਿਹਾਸ ਦਸ ਪਾਤਸ਼ਾਹੀਆਂ ਦਾ ਕੁਦਰਤੀ ਤੌਰ ਤੇ ਅਰਦਾਸ ਵਿੱਚ ਆਉਣਾ, ਉਹ ਆਪ ਨਾਲ ਜ਼ਰੂਰ ਸਾਂਝਾ ਕਰਨਾ। ਭਾਈ ਗੁਰਦਾਸ ਤੇ ਬਾਬਾ ਬੁੱਢਾ ਸਾਹਿਬ, ਉਹਨਾਂ ਦੀ ਸਿਦਕ ਦੀ ਦਾਸਤਾਨ ਅੱਜ ਤੀਕਰ ਅਸੀਂ ਸੁਣਨੇ ਤੇ ਪੜ੍ਹਨੇ ਹਾਂ। ਗੁਰੂ ਹਰਗੋਬਿੰਦ ਸਾਹਿਬ ਦਾ ਦਰਬਾਰ ਸਜਿਆ ਸੀ ਤੇ ਇਸ ਦਰਬਾਰ ਵਿੱਚ ਜਿੰਨੇ ਵੀ ਆਉਂਦੇ ਸਨ ਨਾਮ ਰਤੜੇ। ਤੇ ਡਾਕਟਰ ਵਾਹਿਗੁਰੂ ਮੋਹਸਨ ਫਾਨੀ ਨੇ ਇੱਕ ਸ਼ਬਦ ਕਿਹਾ ਦਬਸਤਾਨੇ ਮਜ਼ਹਬ ਵਿੱਚ, ਉਹ ਗੁਰੂ ਹਰਗੋਬਿੰਦ ਸਾਹਿਬ ਦਾ ਸਮਕਾਲੀ ਹੋਇਆ ਹੈ। ਕਹਿੰਦਾ ਕਿ ਉਹ ਛਠਮ ਪੀਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ, ਉਹ ਕਹਿੰਦਾ ਮੈਂ ਆਪਣੇ ਕੰਨਾਂ ਨਾਲ ਸੁਣਿਆ ਤੇ ਅੱਖਾਂ ਨਾਲ ਤੱਕਿਆ। ਕਈ ਵਾਰੀ ਸੰਗਤ ਵਿੱਚ ਖਲੋ ਕੇ ਕਹਿੰਦੇ ਸਨ, ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਅੰਦਰ ਦਾ ਸਿਦਕ ਨਿਭ ਜਾਏ। ਉਹ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਦਾ ਦਰਬਾਰ ਸਜਿਆ ਤੇ ਮਾਈ ਆਈ ਏ, ਮੱਥਾ ਟੇਕ ਕੇ ਕੁਝ ਬਚਨ ਕਰਕੇ ਜਦੋਂ ਪਿਛਾਂ ਨੂੰ ਮੁੜੀ ਏ ਤੇ ਅੱਖਾਂ ਵਿੱਚ ਪਾਣੀ ਸੀ, ਰੋਂਦੀ ਬਾਹਰ ਨੂੰ ਤੁਰੀ ਜਾਂਦੀ ਏ, ਚੁੰਨੀ ਨਾਲ ਪੱਲੇ ਨਾਲ ਅੱਖਾਂ ਨੂੰ ਪੂੰਝਦੀ। ਤੇ ਬਾਬੇ ਬੁੱਢੇ ਨੇ ਇੱਕੋ ਗੱਲ ਪੁੱਛੀ ਸੀ ਭਾਈ ਗੁਰਦਾਸ ਨੇ, ਮਾਈ ਕਿ ਕੀ ਕਾਰਨ ਇੱਥੇ ਤਾਂ ਲੋਕ ਹੱਸਦੇ ਜਾਂਦੇ ਨੇ ਝੋਲੀਆਂ ਭਰ ਕੇ, ਤੂੰ ਪਹਿਲੀ ਏ ਜਿਹੜੀ ਰੋਂਦੀ ਗਈ ਏ? ਕਹਿਣ ਲੱਗੀ ਲੋਕਾਂ ਦੱਸ ਪਾਈ ਸੀ ਕਿ ਇਹਦੇ ਦਰ ਤੇ ਤੇ ਖਾਲੀ ਨਹੀਂ ਜਾਂਦਾ, ਪੁੱਤਰ ਦੀ ਦਾਤ ਲੈਣ ਆਈ ਸਾਂ, ਅਰਦਾਸ ਕੀਤੀ ਤੇ ਗੁਰੂ ਨੇ ਕਿਹਾ ਤੇਰੇ ਭਾਗਾਂ ਵਿੱਚ ਹੈ ਹੀ ਨਹੀਂ। ਕਹਿਣ ਲੱਗੇ ਫਿਰ? ਕਹਿੰਦੀ ਫਿਰ ਕੀ, ਮੈਂ ਕੁਝ ਕਿਹਾ ਨਹੀਂ, ਮੈਂ ਤੁਰ ਪਈ ਆ। ਕਹਿੰਦੇ ਨੇ ਮਾਈ ਅਰਦਾਸ ਵਿੱਚ ਸਿਦਕ ਬਹੁਤ ਜ਼ਰੂਰੀ ਹੈ, ਜੇ ਮੰਗਿਆ ਸੀ ਤੇ ਉੱਥੇ ਅੜ ਖਲੋਂਦੀਓ ਕਿ ਲਿਖਣ ਵਾਲਾ ਤੇ ਦਾਤਾ ਤੂੰ ਹੀ ਏ, ਜੇ ਉੱਥੇ ਨਹੀਂ ਲਿਖਿਆ ਤੇ ਕਿਰਪਾ ਕਰਕੇ ਇੱਥੇ ਹੀ ਲਿਖ ਦੇ। ਹੁਣ ਦੇਖੋ ਇੱਕ ਗੁਰਮੁਖ ਦੀ ਸੰਗਤ ਕੀਤੀ ਤੇ ਗੁਰੂ ਹਰਗੋਬਿੰਦ ਸਾਹਿਬ ਜਦੋਂ ਸ਼ਾਮ ਨੂੰ ਬਾਹਰ ਨਿਕਲੇ ਤੇ ਸਿੱਖ ਵਿਦਵਾਨ ਕਹਿੰਦੇ ਨੇ ਉਸੇ ਮਾਈ ਨੇ ਘੋੜੇ ਦੀਆਂ ਪਕੜ ਕੇ ਲਗਾਮਾਂ, ਸਿਦਕ ਇੰਨਾ ਕੁ ਵੱਜ ਗਿਆ ਸੀ। ਕਹਿਣ ਲੱਗੀ ਪੁੱਤਰ ਦੀ ਦਾਤ, ਪੁੱਤਰ ਮਿਲਿਆ ਤੇਰੇ ਭਾਗਾਂ ਵਿੱਚ ਹੈ ਨਹੀਂ। ਕਹਿਣ ਲੱਗੀ ਸੋਹਣੀਏ ਦਾੜੀਏ ਚਿੱਟੀਏ ਪੱਗੇ, ਅਰਜ ਕਰੇਨੀਆਂ ਗੁਰੂ ਹਰਗੋਬਿੰਦ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਮੈਂ ਅਫਲ ਜਾਂਦੀ ਨੂੰ ਕੋਈ ਤਾਂ ਫਲ ਲੱਗੇ। ਜਦੋਂ ਇੰਨੇ ਸਿਦਕ ਨਾਲ ਲਗਾਮ ਪਕੜੀ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੀ ਰਹਿਮਤ ਨਾਲ ਇੱਕ ਨਹੀਂ, ਮਾਲਕ ਦੀ ਕਿਰਪਾ ਨਾਲ ਘਰ ਸੱਤ ਪੁੱਤਰਾਂ ਦਾ ਜਨਮ ਹੋਇਆ। ਕਹਿੰਦੇ ਨੇ ਪਿਆਰਿਆ, ਪਹਿਲੀ ਗੱਲ ਅਰਦਾਸ ਵਿੱਚ ਨਿਮਰਤਾ, ਦੂਸਰੀ ਗੱਲ ਸਿਦਕ। ਤੇ ਸਿਦਕ ਭਾਈ ਗੁਰਦਾਸ ਕਹਿੰਦੇ ਨੇ ਇੱਕ ਭਿਖਾਰੀ ਵਰਗਾ, ਇੱਕ ਕੂਕਰ ਵਰਗਾ ਤੇ ਪੈਰਾਂ ਵਿੱਚ ਪਾਈ ਵਰਗ ਜੁੱਤੀ ਵਰਗਾ। ਸਾਰਾ ਦਿਨ ਜੁੱਤੀ ਪੈਰਾਂ ਵਿੱਚ ਰੁਲਦੀ ਪਈ ਏ, ਜਦੋਂ ਘਰ ਆਉਣਾ ਜੁੱਤੀ ਬਾਹਰ ਲਾਣਾ, ਜੁੱਤੀ ਸਿਦਕ ਨਾਲ ਫਿਰ ਵੀ ਬੂਹੇ ਅੱਗੇ ਬੈਠੀ ਏ। ਉਹਨੂੰ ਆਸ ਏ ਜਦੋਂ ਮਾਲਕ ਨਿਕਲੇਗਾ ਘੱਟੋ ਘੱਟ ਤੇਰੇ ਚਰਨ ਮੇਰੇ ਵਿੱਚ ਤਾਂ ਸਪਰਸ਼ ਕਰਨਗੇ ਨਾ। ਕਿਸੇ ਨੇ ਅਰਦਾਸ ਕਰਨੀ ਆ ਤੇ ਸਿਦਕ ਇਹੋ ਜਿਹਾ ਰੱਖੀ। ਭਾਈ ਗੁਰਦਾਸ ਦੇ ਬਚਨ ਨੇ, ਕਹਿਣ ਲੱਗੇ, ਆਵਤ ਹੈ ਭੀਖ ਜਾ ਕੇ ਮੰਗਨ ਭਿਖਾਰੀ ਦੀਨ, ਦੇਖਤ ਅਧੀਨੈ ਨਿਰਾਸੋ ਨਾ ਬਿਡਾਰ ਹੈ, ਬੈਠਤ ਹੈ ਜਾ ਕੇ ਦਵਾਰ ਆਸਾ ਕੈ ਬਿਡਾਰ ਸੁਆਨ, ਅੰਤ ਕਰੁਣਾ ਕੈ ਤੋਰ ਟੂਕ ਤਾਏ ਡਾਰ ਹੈ, ਪਾਇਨ ਕੀ ਪਨ ਕੀ ਰਹਿਤ ਪਰ ਹਰੀ ਪਰੀ, ਤਾਹੂ ਕਾਹੂ ਕਾਜ ਉਠ ਚਲਤ ਸਮਾਰ ਹੈ। ਛਾੜ ਹੰਕਾਰ ਸਿਦਕ ਰਖ, ਛਾੜ ਹੰਕਾਰ ਛਾਰ ਹੋਏ ਗੁਰ ਮਾਰਗ ਮੈਂ, ਕਬੂ ਕੈ ਦਇਆ ਕੈ ਦਇਆਲ ਪਗ ਧਾਰ ਹੈ। ਕਦੀ ਤਾਂ ਸਿਦਕ ਵਾਲਿਆ ਤੇਰੇ ਤੇ ਰਹਿਮਤ ਹੋਵੇਗੀ ਨਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਪੜੋ ਸਿਦਕ ਦੀ ਮਿਸਾਲ। ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਪੁਰਬ ਆ ਰਿਹਾ। ਜਦੋਂ ਗੁਰੂ ਅਰਜਨ ਸਾਹਿਬ ਨੇ ਅਰਦਾਸ ਕੀਤੀ ਨਾ, ਮੇਰੇ ਸਾਈਂ ਦਾ ਸਿਦਕ ਤੱਕੋ, ਕੋਲ ਬੈਠਿਆਂ ਦੇ ਅੰਦਰ ਥਿੜ ਗਏ ਤੇ ਥਿੜਕੇ ਹੋਏ ਅੰਦਰ ਹੀ ਕਹਿੰਦੇ ਪਏ ਸਨ ਕਿ ਗੁਰੂ ਅਰਜਨ ਸਾਹਿਬ ਤੁਹਾਡੇ ਚਿਹਰੇ ਤੇ ਕੋਈ ਘਬਰਾਹਟ ਨਹੀਂ, ਤੁਸੀਂ ਉਸੇ ਤਰ੍ਹਾਂ ਰਹਿਮਤ ਮਾਲਕ ਦੀ ਨਾਲ ਨਿਵਾਜੇ ਪਏ ਹੋ। ਤੁਹਾਨੂੰ ਪਤਾ ਹੈ ਕਿ ਸੁਲਹੀ ਤਾਂ ਬਰੂਹਾਂ ਤੇ ਆ ਗਏ। ਦੇਖੋ ਸਿਦਕ ਦੀ ਮਿਸਾਲ ਗੁਰੂ ਗ੍ਰੰਥ ਸਾਹਿਬ ਵਿੱਚੋਂ, ਚੁੱਕੋ ਕਲਮ ਘੱਟੋ ਘੱਟ ਚਿੱਠੀ ਲਿਖ ਦਿਓ। ਸਾਹਿਬ ਨੇ ਕਿਹਾ ਨਹੀਂ। ਕਹਿਣ ਲੱਗੇ ਦੋ ਆਦਮੀ ਭੇਜ ਕੇ ਕੋਈ ਫੈਸਲਾ ਕਰੀਏ। ਕਹਿਣ ਲੱਗੇ ਨਹੀਂ। ਤੇ ਸਿੱਖ ਪੁੱਛਦੇ ਨੇ ਕੋਈ ਉਪਾਅ? ਕਹਿਣ ਲੱਗੇ ਮੇਰੇ ਕੋਲ ਕੇਵਲ ਅਰਦਾਸ ਏ, ਅਰਦਾਸ ਕਰਕੇ ਸਿਦਕ ਨਾਲ ਬਹਿ ਜਾਓ, ਮਾਲਕ ਭਾਗ ਜ਼ਰੂਰ ਲਾਏਗਾ। ਸਾਹਿਬ ਨੇ ਉੱਤੇ ਸਿਦਕ ਵਾਲੇ ਸ਼ਬਦ ਵਰਤੇ ਸਨ ਕਿ ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ, ਦੁਤੀਏ ਮਤਾ ਦੋਇ ਮਾਨਕ ਪਹੁੰਚਾਵੂੰ, ਤ੍ਰਿਤੀਏ ਮਤਾ ਕਿਛ ਕਰੂੰ ਉਪਾਇਆ। ਕਹਿਣ ਲੱਗੇ ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਇੱਕ ਸਿਦਕ ਹੈ ਤੇ ਜੇ ਧਿਆਇਆ ਤੇ ਮਾਲਕ ਨੇ ਖੇਡ ਵੀ ਵਰਤਾ ਦਿੱਤੀ। ਦੂਸਰੀ ਮਿਸਾਲ ਸਿਦਕ ਦੀ ਪ੍ਰਿੰਸੀਪਲ ਗੰਗਾ ਸਿੰਘ ਹੋਰਾਂ ਨੇ ਦਿੱਤੀ। ਅਕਸਰ ਵਿਦਵਾਨ ਇਹਨੂੰ ਕੋਟ ਕਰਦੇ, ਉਹ ਕਹਿੰਦੇ ਨੇ ਕਿ ਸ਼ਿਕਾਰੀ ਘਰੋਂ ਸ਼ਿਕਾਰ ਕਰਨ ਤੁਰਿਆ ਤੇ ਮਾਲਕ ਦੇ ਦਰ ਤੇ ਵੇਦਨਾ ਹਰ ਇੱਕ ਦੀ ਸੁਣੀ ਜਾਂਦੀ ਹੈ। ਤੀਰ ਉਹਨੇ ਭੱਥੇ ਵਿੱਚ ਪਾਏ ਨੇ, ਕਮਾਨ ਮੋਢੇ ਤੇ ਰੱਖ ਲਈਏ ਤੇ ਨਾਲ ਹੱਥ ਤੇ ਬਾਜ ਰੱਖ ਕੇ ਤੁਰਿਆ ਤੇ ਸਾਹਮਣੇ ਰੁੱਖ ਤੇ ਬੈਠਾ ਹੋਇਆ ਇੱਕ ਕਬੂਤਰ ਨਜ਼ਰ ਆਏ। ਕਹਿੰਦੇ ਨੇ ਇੱਕ ਪੰਛੀ ਨਜ਼ਰ ਆਇਆ ਜਿਹਦਾ ਸ਼ਿਕਾਰ ਖੇਡਣਾ। ਇਹਦੇ ਤੀਰ ਦੇ ਨਿਸ਼ਾਨੇ ਨੂੰ ਦੇਖ ਕੇ ਉਹ ਪੰਛੀ ਰੁੱਖ ਤੋਂ ਉੱਡਿਆ ਤੇ ਇੱਕੋ ਦਮ ਸ਼ਿਕਾਰੀ ਨੇ ਆਪਣਾ ਬਾਜ ਛੱਡ ਦਿੱਤਾ। ਕਹਿਣ ਲੱਗਾ ਜੇ ਉੱਪਰ ਨੂੰ ਉੱਡੇਗਾ ਤੇ ਬਾਜ ਉਹਨੂੰ ਖਤਮ ਕਰੇਗਾ, ਜੇ ਧਰਤੀ ਵੱਲ ਆਏਗਾ ਤੇ ਮੈਂ ਤੀਰ ਨਾਲ ਵਿੰਨਾਂਗਾ। ਉਹ ਕਹਿੰਦੇ ਨੇ ਗੱਲਾਂ ਭਾਵੇਂ ਇੱਕ ਪੰਛੀ ਦੀ ਹੈ ਗੱਲ, ਪਰ ਇਹਦੇ ਵਿੱਚੋਂ ਸਿਦਕ ਦੀ ਮਿਸਾਲ ਤੱਕੋ। ਕਹਿੰਦੇ ਨੇ ਪੰਛੀ ਉੱਡਿਆ, ਉੱਤੇ ਬਾਜ਼ ਹੈ, ਥੱਲੇ ਤੀਰ ਸੰਧ ਕੇ ਸ਼ਿਕਾਰੀ ਬੈਠਾ ਹੈ।
ਤੇ ਉਸ ਪੰਛੀ ਦੇ ਮਨ ਵਿੱਚੋਂ ਇੱਕੋ ਪੁਕਾਰ ਨਿਕਲੀ, ਹੇ ਮਾਲਕਾ, ਨਾ ਉੱਤੇ ਨਾ ਥੱਲੇ, ਤੇਰੇ ਤੋਂ ਬਿਨਾ ਮੇਰਾ ਦੁਨੀਆ ਤੇ ਕੋਈ ਹੈ ਹੀ ਨਹੀਂ। ਕਹਿੰਦੇ ਨੇ ਜਦੋਂ ਉਸ ਪੰਛੀ ਦੀ ਅਰਦਾਸ ਸੁਣੀ, ਸ਼ਿਕਾਰੀ ਨੇ ਤੀਰ ਸਾਹਮਣਾ ਕਰਕੇ ਜਦੋਂ ਪੰਛੀ ਵੱਲ ਚਲਾਇਆ ਤੇ ਜਿਸ ਥਾਂ ਤੇ ਸ਼ਿਕਾਰੀ ਖਲੋਤਾ ਸੀ ਉੱਥੇ ਥੱਲੇ ਸੱਪ ਬੈਠਾ ਹੈ, ਸੱਪ ਲੇਟਿਆ ਹੈ, ਤੇ ਸ਼ਿਕਾਰੀ ਦਾ ਪੈਰ ਸੱਪ ਦੀ ਪੂੰਛ ਤੇ ਗਿਆ ਤੇ ਸੱਪ ਨੇ ਜ਼ੋਰ ਦਾ ਡੰਗ ਸ਼ਿਕਾਰੀ ਨੂੰ ਮਾਰਿਆ। ਇੱਕੋ ਦਮ ਹੱਥ ਹਿੱਲਿਆ ਤੇ ਤੀਰ ਜਿਹੜਾ ਨਿਸ਼ਾਨੇ ਤੇ ਲੱਗਣ ਦੀ ਬਜਾਏ ਸਿੱਧਾ ਉਸ ਬਾਜ ਨੂੰ ਜਾ ਵੱਜਾ ਜਿਹੜਾ ਬਾਜ ਉਸ ਕਬੂਤਰ ਨੂੰ ਝਪਟਣ ਗਿਆ ਸੀ। ਕਹਿਣ ਲੱਗੇ ਕਿ ਸਿਦਕ ਹੀ ਹੈ ਨਾ। ਉੱਥੇ ਉਹਨਾਂ ਇੱਕ ਸਵਈਆ ਕਿਹਾ, ਕਹਿਣ ਲੱਗੇ, ਉਡੇ ਜਾਣੇ ਕੀ ਬਾਤ ਸੁਜਾਨ ਕਹੂੰ, ਨਰ ਕਾਢ ਕਮਾਨ ਕੀਆ ਸਰ ਰੇ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਇੱਕ ਇਹੋ ਜਿਹੀ ਬਚਨ ਆਉਂਦਾ ਹੈ, ਸ਼ਲੋਕ ਸਹਸਕ੍ਰਿਤੀ ਵਿੱਚ ਆਇਆ ਸੀ ਕਿ ਮਿਰਗੀ ਪੇਖੰਤ ਬਤਕ ਪ੍ਰਾਰੇਣ ਲੱਖ ਆਵਦੈ, ਅਹੋ ਜਸਿਆ ਰਖੇਣ ਗੋਪਾਲੇ, ਨਾਨਕ ਰੋਮ ਨਾ ਛੇਦਿਅਤੇ। ਸਿਦਕ ਦੀ ਗੱਲ ਕਹਿਣ ਲੱਗੇ, ਉਡੇ ਜਾਣੇ ਕੀ ਬਾਤ ਸੁਜਾਨ ਕਹੂੰ, ਨਰ ਕਾਢ ਕਮਾਨ ਕੀਆ ਸਰ ਰੇ, ਤੇਰੇ ਊਪਰ ਊਪਰ ਬਾਜ਼ ਉਡੇ, ਵਹਾਂ ਕੌਣ ਸਹਾਈ ਬਿਨਾ ਹਰ ਰੇ। ਕਹਿੰਦੇ ਨੇ ਖੇਰੀ ਕੇ ਭਾਉ ਭੁਜੰਗ ਡਸਿਓ ਹੈ, ਸ਼ਿਕਾਰੀ ਦੇ ਪੈਰਾਂ ਤੇ ਸੱਪ ਨੇ ਡੰਗ ਮਾਰਿਆ। ਕਹਿਣ ਲੱਗੇ ਛੁੱਟ ਬਾਜ਼ ਕੇ ਬਾਣ ਲਗਾ ਫਰ ਰੇ, ਸਮਝਾਏ ਰਹੀ ਕਪਟੀ ਮਨ ਕੋ, ਜਿਨ ਨਾਮ ਜਪਿਓ ਤਿਨ ਕੋ ਕਿਉ ਡਰ ਰੇ। ਕਹਿੰਦੇ ਨੇ ਪਿਆਰਿਆ, ਅਰਦਾਸ ਵਿੱਚ ਨਿਮਰਤਾ, ਦੂਸਰਾ ਸ਼ਬਦ ਅਰਦਾਸ ਵਿੱਚ ਸਿਦਕ ਹੋਵੇ ਤੇ ਤਾਂ ਅਰਦਾਸ ਫਲੀਭੂਤ ਹੁੰਦੀ ਏ। ਤੀਜਾ ਸ਼ਬਦ ਹੈ, ਜੇ ਅਰਦਾਸ ਕਰਨ ਤੁਰੇ ਤੇ ਆਤਮ ਸਮਰਪਣ ਤੇਰੇ ਕੋਲ ਹੋਵੇ। ਅਸੀਂ ਅਰਦਾਸ ਤਾਂ ਕਰਨੇ ਆ ਪਰ ਆਪਣੇ ਪੱਲਿਓਂ ਕੋਈ ਛੱਡਣ ਨੂੰ ਤਿਆਰ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਸ਼ਾਇਦ ਰੁਪਈਆਂ ਨਾਲ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਪੁੱਛੋ ਕਿ ਆਤਮ ਸਮਰਪਿਤ ਕੀ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕਿਹਾ, ਕਹਿੰਦੇ ਨੇ ਜੇ ਤੂੰ ਅਰਦਾਸ ਕਰਨ ਆਇਆ ਨਾ ਤੇ ਇੰਨਾ ਕੁ ਸਮਰਪਿਤ ਹੋ ਜਾਈਂ ਕਿ ਆਪਣੇ ਪ੍ਰਾਣ ਹੀ ਮਾਲਕ ਦੇ ਚਰਨਾਂ ਵਿੱਚ ਭੇਟ ਚਾੜ੍ਹ ਦੇ। ਜੇ ਅਰਦਾਸ ਕਰਨ ਆਇਆ, ਆਪਣਾ ਤਨ ਮਨ ਧਨ ਹੀ ਮਾਲਕ ਨੂੰ ਦੇ ਦੇ ਤੇ ਸਮਰਪਿਤ ਕਰਕੇ ਕਹਿ, ਮੇਰੇ ਮਾਲਕ, ਮੇਰੇ ਲਈ ਕੋਈ ਹੋਰ ਹੁਕਮ ਹੈ?